ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਵਾਰ ਅਗੇਂਸਟ ਡਰੱਗਸ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦੇ ਵਿੱਚ ਅਸੀਂ ਫਿਰੋਜ਼ਪੁਰ ਪੁਲਿਸ ਵੱਲੋਂ ਅੱਜ ਤੋਂ ਹੀ ਪੂਰੇ ਇਹਦੇ ਨਾਲ ਪੂਰੇ ਤਹੱਈਆ ਕਰਕੇ ਅਸੀਂ ਇਸ ਦੇ ਮਗਰ ਪਏ ਹਾਂ ਤੇ ਅੱਜ ਕੈਸੋ ਆਪਰੇਸ਼ਨ ਕੀਤਾ ਗਿਆ, ਜਿਸ ਦੇ ਵਿੱਚ ਕਰੀਬ 450 ਫੋਰਸ ਸਾਡੀ ਅੱਠ ਹੌਟ ਸਪੌਟਸ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਕੀਤਾ ਤੇ ਜਿਹਦੇ ਵਿੱਚ ਕਾਫੀ ਕਾਮਯਾਬੀ ਹਾਸਲ ਹੋਈ ਹੈ। ਜਿਹਦੇ ਡਿਟੇਲਸ ਬਾਅਦ ਦੇ ਵਿੱਚ ਸਾਂਝੀਆਂ ਕੀਤੀਆਂ ਜਾਣਗੀਆਂ ਪ੍ਰੈਸ ਦੇ ਨਾਲ। ਤੇ ਅਜਿਹੀ ਕਈ ਹੋਰ ਆਪਰੇਸ਼ਨਸ ਅਸੀਂ ਸਾਡੇ ਵੱਲੋਂ ਕੀਤੇ ਜਾਣੇ ਆ। ਮੇਰੇ ਵੱਲੋਂ, ਡੀਸੀ ਸਾਹਿਬ ਵੱਲੋਂ, ਸਾਡੇ ਵੱਲੋਂ ਸਾਰੇ ਡਿਪਾਰਟਮੈਂਟਸ ਦੀ ਇੱਕ ਡੀਐਸਪੀਜ਼, ਐਸਡੀਐਮਸ ਸਭ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਇਹਨਾਂ ਨੂੰ ਡਾਇਰੈਕਸ਼ਨਸ ਦਿੱਤੀਆਂ ਗਈਆਂ। ਅਗਲੇ ਦਿਨਾਂ ਦਾ ਜਿਹੜਾ ਰੋਡ ਮੈਪ ਦਿੱਤਾ ਗਿਆ, ਜਿਸ ਦੇ ਵਿੱਚ ਅਸੀਂ ਡਰੱਗ ਪੈਡਲਰਸ ਦੇ ਖਿਲਾਫ ਜਿਹੜੀ ਪੂਰੇ ਜ਼ੋਰ ਸ਼ੋਰ ਦੇ ਨਾਲ ਮੁਹਿੰਮ ਚਲਾ ਕੇ ਅਸੀਂ ਇਸ ਜ਼ਿਲ੍ਹੇ ਨੂੰ ਡਰੱਗ ਫ੍ਰੀ ਕਰਾਂਗੇ।
ਸਰਕਾਰ ਵੱਲੋਂ ਨਸ਼ਾ ਵਿਰੁੱਧ ਇੱਕ ਜੰਗ ਦਾ ਐਲਾਨ ਕੀਤਾ ਗਿਆ ਹੈ, ਵਾਰ ਅਗੇਂਸਟ ਡਰੱਗਸ ਦਾ ਐਲਾਨ ਕੀਤਾ ਗਿਆ ਹੈ। ਉਸ ਦੇ ਤਹਿਤ ਹੀ ਅੱਜ ਜ਼ਿਲ੍ਹਾ ਫ਼ਿਰੋਜ਼ਪੁਰ ਵਿਖੇ ਅਸੀਂ ਸਾਰੇ ਆਫੀਸਰ ਸਾਹਿਬਾਨ ਨਾਲ ਇੱਕ ਮੀਟਿੰਗ ਕੀਤੀ ਹੈ। ਉਹਨਾਂ ਨੂੰ ਇੱਕ ਸੈਂਸਿਟਾਈਜੇਸ਼ਨ ਪ੍ਰੋਗਰਾਮ ਤਹਿਤ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਡਾਇਰੈਕਸ਼ਨਸ ਦਿੱਤੀ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਜ਼ਿਲ੍ਹਾ ਵਾਸੀਆਂ ਦੇ ਨਾਲ ਨਾਲ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਵਾਰ ਨੂੰ ਜ਼ਰੂਰ ਜਿੱਤਾਂਗੇ ਤੇ ਫਿਰੋਜ਼ਪੁਰ ਨੂੰ ਡਰੱਗ ਫ੍ਰੀ ਕਰਾਂਗੇ। Thank you.